ਪੁਲਿਸ ਜ਼ਿਲ੍ਹਾ ਖੰਨੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਚਲਾਏ ਗਏ ਕਾਸੋ ਆਪਰੇਸ਼ਨ ਤਹਿਤ ਮਾਛੀਵਾੜਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਜਿਸ ਵਿੱਚ 15 ਗ੍ਰਾਮ ਹੈਰੋਇਨ ਅਤੇ 97,000 ਡਰੱਗ ਮਨੀ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ।
ਇਹ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਹੀ ਜਿਹੜੇ ਕਾਸੋ ਆਪਰੇਸ਼ਨ ਚੱਲ ਰਹੇ ਆ। ਕੱਲ੍ਹ ਕਾਸੋ ਆਪਰੇਸ਼ਨ ਦੇ ਦੌਰਾਨ ਹੀ ਸਾਡੇ ਜਿਹੜੇ ਐਸਐਚਓ ਮਾਛੀਵਾੜਾ ਇੰਸਪੈਕਟਰ ਹਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਏਐਸਆਈ ਹਾਕਮ ਸਿੰਘ ਤੇ ਏਐਸਆਈ ਪਵਨਜੀਤ, ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਾਸੋ ਦੇ ਵਿੱਚ। ਕਾਸੋ ਆਪਰੇਸ਼ਨ ਦੇ ਦੌਰਾਨ ਇਹਨਾਂ ਨੇ ਦੋ ਮੁਲਜ਼ਮ ਜਿਹੜੇ ਆ, ਜਿਹੜੇ ਲਿਸਟਡ ਬੰਦੇ ਸੀ, ਦੀਪਕ ਦੀਪਾ ਜਿਹੜਾ ਪੱਟੀਆਂ ਦਾ ਤੇ ਜਸ਼ਨਪ੍ਰੀਤ ਜਸ਼ਨ, ਇਹ ਵੀ ਪੱਟੀਆਂ ਪਿੰਡ ਦੇ ਰਹਿਣ ਵਾਲੇ ਸੀ। ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97,000 ਰੁਪਏ ਜਿਹੜੀ ਡਰੱਗ ਮਨੀ ਹੈ, ਉਹ ਬਰਾਮਦ ਕੀਤੀ ਹੈ। ਦੋਨੇ ਮੁਲਜ਼ਮ ਜਿਹੜੇ ਆ, ਇਹ ਅਰੈਸਟ ਕਰ ਲਏ ਗਏ ਆ, ਕਿਉਂਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਬਾਰ-ਬਾਰ ਜਿਹੜੀ ਇਹ ਬਹੁਤ ਜ਼ੋਰ ਨਾਲ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਨਸ਼ਾ ਸੌਦਾਗਰਾਂ ਦੇ ਤੇ ਨਸ਼ਾ ਤਸਕਰਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ। ਇਸੇ ਲੜੀ ਦੇ ਤਹਿਤ ਜਿਹੜੇ ਕਾਸੋ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ। ਤੁਹਾਡੇ ਜਰੀਏ ਮੈਂ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜਾਂ ਤਾਂ ਸਾਡਾ ਏਰੀਆ ਛੱਡ ਜਾਣ, ਨਹੀਂ ਤਾਂ ਬਿਲਕੁਲ ਸਖਤੀ ਨਾਲ ਨਜਿੱਠਿਆ ਜਾਊਗਾ। ਇਹਦੇ ਨਾਲ ਨਾਲ ਇਹ ਵੀ ਮੈਂ ਇਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਾਈਆਂ ਹੈ, ਪ੍ਰਾਪਰਟੀਆਂ ਹੁਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਨੇ ਕੋਈ ਮਕਾਨ ਵਗੈਰਾ ਵੀ ਬਣਾਏ ਹੋਣਗੇ, ਉਹ ਵੀ ਸੰਬੰਧਿਤ ਅਥਾਰਟੀਆਂ ਨੂੰ ਲਿਖ ਕੇ ਉਹਦੀ ਡੈਮੋਲੀਸ਼ਨ ਤੱਕ ਜਾਵਾਂਗੇ।
ਇਹ ਕਿੱਥੋਂ ਲੈ ਕੇ ਆਏ ਆ, ਕੁਝ ਪਤਾ ਜੀ?
ਇਹ ਸਾਡਾ ਜਿਹੜਾ ਕੱਲ੍ਹ ਹੀ ਅਰੈਸਟ ਕੀਤੇ ਆ, ਅੱਜ ਰਿਮਾਂਡ ਲੈ ਕੇ ਦੌਰਾਨ ਤਫਤੀਸ਼ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਕਰ ਲਾਂਗੇ, ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ।
ਸਰ, ਪਹਿਲਾਂ ਵੀ ਮਾਮਲਾ ਹੈਗਾ ਕੋਈ ਇਹਨਾਂ ਦੇ ਉੱਤੇ ਦਰਜ?
ਹਾਂ, ਪਹਿਲੇ ਵੀ ਹੈ, ਇੱਕ ਬੰਦੇ ਦੇ ਖਿਲਾਫ ਹੈਗੇ।
ਨਸ਼ਿਆਂ ਦਾ ਹੀ ਹੈ ਸਰ ਉਹ ਵੀ ਵਿੱਚ?
ਨਸ਼ਿਆਂ ਦੇ।
ਕਿੰਨਾ ਕਿੰਨਾ ਬਰਾਮਦ ਹੋਇਆ ਜੀ?
ਇਹਦੇ ਕੋਲੋਂ, ਦੀਪਕ ਕੋਲੋਂ 6 ਗ੍ਰਾਮ ਹੈ ਤੇ ਜਸ਼ਨਪ੍ਰੀਤ ਕੋਲੋਂ 9 ਗ੍ਰਾਮ ਤੇ 97,000 ਡਰੱਗ ਮਨੀ ਹੈ।
ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਸੀ, ਆਪਣੇ ਏਰੀਆ 'ਚ ਹੀ ਜਾਂ ਕਿੱਦਾਂ?
ਤੇ ਲੋਕਲ ਆਪਣਾ ਤੇ ਕੂੰਮ ਕਲਾਂ ਦਾ, ਦੋਨੋਂ ਏਰੀਆ ਦੇ ਵਿੱਚ ਹੀ।
ਉਹ ਕੋਈ ਇਹ ਵੀ ਸਰ ਤਫਤੀਸ਼ 'ਚ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿੱਦਾਂ?
ਵੀ ਇਹ ਅਸੀਂ, ਮੈਂ ਤੁਹਾਨੂੰ ਦੱਸਿਆ ਵੀ ਇਹ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਰਾ ਜਿੱਥੋਂ ਲੈ ਕੇ ਆਉਂਦੇ ਤੇ ਜਿੱਥੇ ਅੱਗੇ ਵੇਚਦੇ, ਸਾਰਿਆਂ ਨੂੰ ਹੀ ਰਾਉਂਡ ਅਪ।
ਖੁਦ ਵੀ ਹੈਗੇ ਨੇ ਸਰ ਨਸ਼ਾ ਕਰਨ ਦੇ ਆਦੀ ਜਾਂ ਕਿੱਦਾਂ?
ਇਹਦਾ ਡੋਪ ਟੈਸਟ ਹੋਊਗਾ ਤੇ ਚੈੱਕ ਹੋਊਗਾ।